ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਚੈਨਲ ਕ੍ਰਾਫਟੀ ਹੈਂਡ ਥਰਟੀਨ ਤੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਗ੍ਰੈਨੀ ਸਕੁਅਰ ਦਾ ਇੱਕ ਹੋਰ ਪੈਟਰਨ ਲੈ ਕੇ ਆਈ ਹਾਂ। ਇਹ ਤੋਂ ਪਹਿਲਾਂ ਵੀ ਆਪਾਂ ਇੱਕ ਦੋ ਕੀਤੇ ਹੋਏ ਨੇ ਆਪਣੇ ਚੈਨਲ ਤੇ ਅਪਲੋਡ, ਤੇ ਅੱਜ ਆਪਾਂ ਇਸ ਤਰ੍ਹਾਂ ਦਾ ਸਿੱਖਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ। ਅੱਜ ਮੈਂ ਤੁਹਾਨੂੰ ਇਹਨੂੰ ਇੱਕ ਹੋਰ ਜਿਹੜੀ ਟ੍ਰਿਕ ਵੀ ਦੱਸੂੰਗੀ ਇਹਨੂੰ ਬਣਾਉਣ ਦੀ। ਸਭ ਤੋਂ ਪਹਿਲਾਂ ਆਪਾਂ ਧਾਗਾ ਲੈ ਕੇ ਮੈਜਿਕ ਰਿੰਗ ਬਣਾ ਲੈਣਾ ਵਾ। ਮੈਜਿਕ ਰਿੰਗ ਬਣਾਉਣ ਤੋਂ ਬਾਅਦ ਆਪਾਂ ਜਿਹੜੀ ਤਿੰਨ ਦੀ ਚੇਨ ਕਰਨੀ ਆ, ਤਿੰਨ ਦੀ ਚੇਨ, ਇਹ ਆਪਣਾ ਫਸਟ ਡਬਲ ਕਰੋਸ਼ੀਆ ਕਾਊਂਟ ਹੋਣਾ। ਇਹ ਤੋਂ ਇਲਾਵਾ ਦੋ ਆਪਾਂ ਡਬਲ ਕਰੋਸ਼ੀਆ ਹੋਰ ਕਰਨੇ ਨੇ ਇਸੇ ਚੇਨ ਇਹਦੇ ਵਿੱਚ, ਰਿੰਗ ਦੇ ਵਿੱਚ। ਹੁਣ ਆਪਾਂ ਦੋ ਦੀ ਚੇਨ ਕਰਨੀ ਆ। ਦੋ ਦੀ ਚੇਨ ਕਰਨ ਤੋਂ ਬਾਅਦ ਆਪਾਂ ਤਿੰਨ ਵਾਰੀ ਡਬਲ ਕਰੋਸ਼ੀਆ ਫਿਰ ਕਰਨਾ ਇਹਦੇ 'ਚ, ਰਿੰਗ ਦੇ ਵਿੱਚ ਆਪਣੇ ਦੇ 'ਚ। ਇੱਕ ਡਬਲ ਕਰੋਸ਼ੀਆ ਹੋ ਗਿਆ, ਦੋ ਡਬਲ ਕਰੋਸ਼ੀਆ ਤੇ ਤਿੰਨ ਡਬਲ ਕਰੋਸ਼ੀਆ। ਫਿਰ ਤੋਂ ਦੋ ਦੀ ਚੇਨ ਕਰਨੀ ਆ ਤੇ ਫਿਰ ਤੋਂ ਇਸੇ ਤਰ੍ਹਾਂ ਹੀ ਤਿੰਨ ਤਿੰਨ ਦਾ ਜਿਹੜਾ ਇਹ ਪੈਟਰਨ, ਇਹ ਆਪਾਂ ਚਾਰ ਵਾਰੀ ਇਹਨੂੰ ਰਿਪੀਟ ਕਰਨਾ। ਆ ਦੇਖੋ, ਹੁਣ ਆਪਣੇ ਇਹ ਤਿੰਨ ਹੋ ਗਿਆ, ਇਹ ਇੱਕ ਦੋ ਤਿੰਨ ਚਾਰ, ਚਾਰ ਵਾਰੀ ਆਪਣਾ ਇਹ ਹੋ ਕੇ ਹੁਣ ਆਪਾਂ ਇੱਥੇ ਦੋ ਦੀ ਚੇਨ ਕਰਨੀ ਆ। ਜਿਹੜੀ ਆਪਾਂ ਫਸਟ ਤਿੰਨ ਦੀ ਚੇਨ ਕੀਤੀ ਸੀ, ਇਹਦੇ ਵਿੱਚ ਆਪਾਂ ਸਲਿੱਪ ਸਟਿਚ ਲਗਾ ਕੇ ਇਹਨੂੰ ਬੰਦ ਕਰ ਦੇਣਾ। ਹੁਣ ਦੇਖੋ, ਆਪਾਂ ਇਹਦੇ ਵਿੱਚ ਉੱਤੇ ਦੇ ਉੱਤੇ ਉਸੇ ਤਰ੍ਹਾਂ ਹੀ ਕਰਨੇ ਨੇ ਇਹ, ਇਸ ਲਈ ਆਪਾਂ ਇਹਦੇ ਤੇ ਚੇਨ ਕਰਕੇ ਤਿੰਨ ਦੀ, ਅਗਲਾ ਜਿਹੜਾ ਡਬਲ ਕਰੋਸ਼ੀਆ ਉਹਦੇ ਉੱਤੇ ਇੱਕ ਡਬਲ ਕਰੋਸ਼ੀਆ, ਤੇ ਇਸ ਤਰ੍ਹਾਂ ਜੇ ਇਹਦੇ ਤੇ ਬਣਾਏ ਹੋਏ ਨੇ। ਹੁਣ ਆਪਣੇ ਪੰਜ ਤੋਂ ਇਹਦੇ ਤੇ ਸੱਤ ਜਿਹੜੇ ਹੋ ਜਾਣਗੇ ਉੱਪਰ, ਤਿੰਨ ਸੀ ਆਪਣੇ ਥੱਲੇ, ਹੁਣ ਉੱਪਰ ਆਪਣੇ ਸੱਤ ਬਣਨਗੇ। ਤਿੰਨ ਉਹਦੇ ਤਿੰਨ ਦੇ ਉੱਤੇ ਹੀ ਦੋ ਦੋ ਸਾਈਡਾਂ ਤੇ ਵਧਣਗੇ। ਜਿਹੜੇ ਆਪਣਾ ਦੋ ਦੀ ਸਪੇਸ ਵਾ ਉਹਦੇ ਵਿੱਚ ਦੋ ਵਾਰੀ ਡਬਲ ਕਰੋਸ਼ੀਆ ਕਰਕੇ ਦੋ ਦੀ ਚੇਨ ਕਰਕੇ ਫਿਰ ਤੋਂ ਉਸੇ ਸਪੇਸ ਦੇ ਵਿੱਚ ਦੋ ਵਾਰੀ ਡਬਲ ਕਰੋਸ਼ੀਆ ਫਿਰ ਤੋਂ ਕਰਨਾ, ਤੇ ਇਹਦੇ ਤੇ ਫਿਰ ਤੋਂ ਇਸ ਤਰ੍ਹਾਂ ਰਿਪੀਟ ਕਰਦੇ ਹੋਏ ਜਦੋਂ ਆਪਾਂ ਇੱਥੇ ਆਵਾਂਗੇ ਚੇਨ ਦੇ ਉੱਤੇ, ਆਪਾਂ ਇੱਥੇ ਇਹਨੂੰ ਜੁਆਇਨਿੰਗ ਕਰਾਂਗੇ। ਤਾਂ ਆਹ ਦੇਖੋ, ਤੁਹਾਨੂੰ ਮੈਂ ਦਿਖਾਉਣੀ ਆ। ਇਸ ਤਰ੍ਹਾਂ ਆਪਾਂ ਇੱਥੇ ਇਸ ਤਰ੍ਹਾਂ ਉੱਪਰ ਦੇ ਉੱਤੇ ਜਾਂਦੇ ਹੋਏ ਇਹ ਬਿਲਕੁਲ ਸੈਂਟਰ ਦੇ ਵਿੱਚ ਆਪਣਾ ਇਹ ਸਟਾਰਟਿੰਗ ਪੁਆਇੰਟ ਆ ਜਾਣਾ। ਚੇਨ ਆਪਣੀ ਇਸ ਤਰ੍ਹਾਂ ਦਿਸਦੀ ਆ, ਇਹ ਦੇਖਣ ਨੂੰ ਵੀ ਆਪਾਂ ਨੂੰ ਚੰਗਾ ਨਹੀਂ ਲੱਗਦਾ ਹੈਗਾ ਇਹ। ਤੇ ਇਸ ਲਈ ਮੈਂ ਤੁਹਾਨੂੰ ਅੱਜ ਇਹ ਇਸ ਤਰ੍ਹਾਂ ਆ ਦੇਖੋ, ਆਹ ਵਾਲੀ ਟਿੱਕੀ ਦੇ ਵਿੱਚ ਤੁਸੀਂ ਦੇਖੋਗੇ ਤਾਂ ਕਿਤੇ ਵੀ ਆਪਾਂ ਨੂੰ ਇਹ ਨਹੀਂ ਦਿਸਦਾ ਹੈਗਾ, ਤੇ ਕਿੰਨੀ ਸਫਾਈ ਦੇ ਨਾਲ ਆਪਣੀ ਇਹ ਬਣੀ ਹੋਈ ਹੈ ਜਿਹੜਾ ਸਕੁਅਰ ਆ, ਇਹ ਦੇਖਣ ਨੂੰ ਵੀ ਸੋਹਣਾ ਲੱਗਦਾ ਆਪਾਂ ਨੂੰ ਇਹ। ਤੇ ਇਸ ਲਈ ਮੈਂ ਤੁਹਾਨੂੰ ਅੱਜ ਇਹਦੀ ਟ੍ਰਿਕ ਦੱਸਦੀ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਨਹੀਂ ਕਰਨਾ, ਇਹਨੂੰ ਉਧੇੜ ਲੈਂਦੇ ਆਪਾਂ।
ਦੇਖੋ, ਇਸ ਤਰ੍ਹਾਂ ਚੇਨ ਕਰਕੇ ਆਪਾਂ ਜਦੋਂ ਇੱਥੇ ਜੁਆਇਨ ਕਰਨਾ ਨਾ ਇਹਦੇ ਤੇ, ਤਾਂ ਆਪਾਂ ਇੱਥੋਂ ਹੀ ਨਹੀਂ ਸ਼ੁਰੂ ਕਰਨਾ ਹੈਗਾ। ਹੁਣ ਆਪਾਂ ਜਿਹੜੇ ਅਗਲੇ ਵਾਲੇ ਡਬਲ ਕਰੋਸ਼ੀਏ ਪਾਏ ਹੋਏ ਨੇ ਨਾ ਉੱਪਰ ਵਾਲੀ ਚੇਨ ਦੇ ਵਿੱਚੋਂ, ਇੱਥੋਂ ਇੱਥੋਂ ਇਸ ਤਰ੍ਹਾਂ ਆਪਾਂ ਸਲਿੱਪ ਸਟਿਚ ਲੈ ਲੈਣੇ ਨੇ। ਚਾਹੇ ਤਾਂ ਤੁਸੀਂ ਇੱਥੋਂ ਲੈ ਲਓ, ਚਾਹੇ ਤੁਸੀਂ ਉੱਪਰੋਂ ਵਾਲੀ ਜਿਹੜੀ ਚੇਨ ਆ, ਬੈਕ ਪੋਸਟ ਚੇਨ ਦੀ ਜਿਹੜੀ ਆਉਂਦੀ ਹੈ ਪਿਛਲੀ ਵਾਲੀ, ਇਹ ਇਹਦੇ ਵਿੱਚ ਜੀ ਇੱਥੋਂ ਲੈ ਕੇ ਆਪਣੇ ਇਹ ਸਲਿੱਪ ਸਟਿਚ ਲੈਂਦੇ ਹੋਏ ਜਿਹੜੀ ਆਪਣੀ ਦੋ ਦੀ ਚੇਨ ਕੀਤੀ ਹੈ ਨਾ ਆਪਾਂ, ਆਹ ਇਹਦੇ ਵਿੱਚ ਇੱਥੇ ਤੱਕ ਆਪਾਂ ਸਲਿੱਪ ਸਟਿਚ ਲੈ ਕੇ ਆ ਜਾਣਾ। ਹੁਣ ਆਪਾਂ ਇੱਥੇ ਦੋ ਦੀ ਚੇਨ, ਤਿੰਨ ਦੀ ਚੇਨ ਕਰਨੀ ਆ। ਇਹ ਆਪਣਾ ਫਸਟ ਡਬਲ ਕਰੋਸ਼ੀਆ ਗਿਣਨਾ ਆਪਾਂ ਤੇ ਦੋ ਦੀ ਚੇਨ ਕਰਕੇ ਫਿਰ ਤੋਂ ਇਸੇ ਦੇ ਵਿੱਚ ਦੋ ਵਾਰੀ ਡਬਲ ਕਰੋਸ਼ੀਆ ਫਿਰ ਕਰਨਾ। ਹੁਣ ਆਪਣੇ ਇੱਥੇ ਦੋ ਵੱਧ ਗਏ ਨੇ। ਹੁਣ ਬਾਕੀ ਥੱਲੇ ਜਿਹੜੇ ਆਪਣੇ ਤਿੰਨ ਨੇ, ਤਿੰਨਾਂ ਦੇ ਉੱਤੇ ਇੱਕ ਇੱਕ ਜਿਹੜਾ ਆਪਣਾ ਇਹ ਡਬਲ ਕਰੋਸ਼ੀਆ ਬਣਾਉਂਦੇ ਹੋਏ ਆਪਾਂ ਇਹਨੂੰ ਬਣਾ ਲੈਣਾ ਵਾ। ਤੇ ਦੋ ਦੀ ਚੇਨ ਜਿੱਥੇ ਆਪਣੀ ਸਪੇਸ ਆ ਉੱਥੇ ਦੋ ਡਬਲ ਦੋ ਵਾਰੀ ਡਬਲ ਕਰੋਸ਼ੀਆ ਕਰਕੇ, ਦੋ ਦੀ ਚੇਨ ਕਰਕੇ ਫਿਰ ਤੋਂ ਦੋ ਡਬਲ ਕਰੋਸ਼ੀਆ ਕਰਨਾ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਇਹ ਸੈਕਿੰਡ ਰਾਊਂਡ ਵੀ ਆਪਣਾ ਕੰਪਲੀਟ ਕਰ ਲੈਣਾ ਵਾ। ਦੇਖੋ, ਸੈਕਿੰਡ ਰਾਊਂਡ ਆਪਣਾ ਕੰਪਲੀਟ ਹੋ ਗਿਆ। ਹੁਣ ਜਿਹੜੀ ਥਰਡ ਦੀ ਚੇਨ ਕੀਤੀ ਸੀ ਆਪਾਂ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਫਿਰ ਤੋਂ ਸਲਿੱਪ ਸਟਿਚ ਲਗਾ ਲੈਣਾ। ਹੁਣ ਜਿਹੜੇ ਅਗਲੇ ਵਾਲੇ ਦੋ ਨੇ, ਇਹਨਾਂ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਸਲਿੱਪ ਸਟਿਚ ਲਗਾਉਂਦੇ ਹੋਏ ਦੋ ਦੀ ਜਿਹੜੀ ਚੇਨ ਆਪਣੀ ਸਪੇਸ ਵਾ ਉਹਦੇ ਵਿੱਚ ਆਪਾਂ ਇੱਥੇ ਲੈ ਕੇ ਆਉਣਾ ਇਹ। ਇੱਥੋਂ ਤੋਂ ਆਪਾਂ ਆਪਣਾ ਸਟਾਰਟਿੰਗ ਜਿਹੜੀ ਕਰਨੀ ਆ ਅਗਲੇ ਕਹਿ ਲਓ ਰਾਊਂਡ ਦੀ। ਬਾਕੀ ਆਪਾਂ ਜਿਸ ਤਰ੍ਹਾਂ ਥੱਲੇ ਉਹ ਕੀਤੇ ਨੇ, ਉਸੇ ਤਰ੍ਹਾਂ ਹੀ ਉਹਨਾਂ ਦੇ ਉੱਤੇ ਸੇਮ ਸਾਰਿਆਂ ਦੇ ਉੱਤੇ ਇੱਕ ਇੱਕ ਹੀ ਕਰਨਾ ਆਪਾਂ, ਉਹਦੇ ਤੇ ਕੋਈ ਵਧਾਉਣਾ ਨੀਗਾ। ਸਾਈਡਾਂ ਤੋਂ ਜਿਹੜੇ ਆਪਣੇ ਕਾਰਨਰਸ ਨੇ ਉੱਥੇ ਹੀ ਆਪਣੇ ਦੋ ਦੋ ਜਿਹੜੇ ਨੇ ਵੱਧਦੇ ਜਾਣੇ ਨੇ ਇਹ। ਬਾਕੀ ਸਾਰਿਆਂ ਦੇ ਉੱਤੇ ਆਪਾਂ ਜਿੱਥੇ ਜਿਵੇਂ ਥੱਲੇ ਇੱਕ ਇੱਕ ਡਬਲ ਕਰੋਸ਼ੀਆ, ਉਹਦੇ ਉੱਤੇ ਇੱਕ ਇੱਕ ਡਬਲ ਕਰੋਸ਼ੀਆ ਪਾਉਂਦੇ ਹੋਏ ਆਪਣੇ ਇਹ ਥਰਡ ਰਾਊਂਡ ਵੀ ਜਿਹੜਾ ਆਪਣਾ ਕੰਪਲੀਟ ਕਰ ਲੈਣਾ ਵਾ। ਦੇਖੋ, ਆਪਣਾ ਥਰਡ ਰਾਊਂਡ ਵੀ ਕੰਪਲੀਟ ਹੋ ਗਿਆ। ਹੁਣ ਆਪਾਂ ਫਿਰ ਤੋਂ ਇੱਥੇ ਤਿੰਨ ਦੀ ਚੇਨ ਦੇ ਵਿੱਚ ਜਿਹੜੀ ਕੀਤੀ ਹੋਈ ਆ, ਇਹਦੇ ਵਿੱਚ ਆਪਾਂ ਜੁਆਇਨ ਕਰਕੇ ਇਹਨੂੰ ਬੰਦ ਕਰ ਲੈਣਾ ਤੇ ਇੱਥੇ ਫਿਰ ਆਪਾਂ ਅੱਗੇ ਜਿਹੜੀ ਦੋ ਦੀ ਚੇਨ ਸਪੇਸ ਦੇ ਵਿੱਚ ਲੈ ਕੇ ਜਾਣਾ। ਇਸੇ ਨੂੰ ਹੀ ਆਪਾਂ ਰਿਪੀਟ ਕਰਦੇ ਹੋਏ ਜਿਹੜਾ ਆਪਣੀ ਇਹ ਪੈਟਰਨ ਆ, ਇਹਨੂੰ ਉੱਪਰ ਦੇ ਉੱਪਰ ਜਿਹੜਾ ਸਕੁਏਅਰ ਆ ਇਹਨੂੰ ਬਣਾਵਾਂਗੇ। ਤੇ ਆਹ ਦੇਖੋ ਤੁਸੀਂ, ਆਹ ਟਿੱਕੀ ਦੇ ਵਿੱਚ ਤੁਸੀਂ ਦੇਖੋ ਤੇ ਆਹ ਇਹਦੇ ਵਿੱਚ ਦੇਖੋ, ਤੁਹਾਨੂੰ ਕਿਤੇ ਵੀ ਆਪਣਾ ਇਹ ਨਹੀਂ ਦਿਸੂਗਾ।
ਤੇ ਬਹੁਤ ਹੀ ਇਹ ਸਫਾਈ ਦੇ ਨਾਲ ਯਾਨੀ ਕਿ ਵਧੀਆ ਲੱਗਦਾ ਵਾ ਇਹ। ਤੇ ਆਹ ਦੇਖੋ, ਇਸੇ ਤਰ੍ਹਾਂ ਹੀ ਆਹ ਟਿੱਕੀ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਬਣਾਈ ਹੈ। ਇਹਦੇ ਵਿੱਚ ਪੰਜ ਗੇੜ ਦਿੱਤੇ ਨੇ ਮੈਂ ਇਹ, ਤੇ ਤੁਸੀਂ ਇਸੇ ਤਰ੍ਹਾਂ ਹੀ ਅਗਾਂਹ ਸਾਈਡਾਂ ਤੋਂ ਇਨਕਰੀਜ਼ ਕਰਦੇ ਹੋਏ ਇਹਨੂੰ ਪੰਜ ਗੇੜੇ ਦੇ ਲਓ। ਜੇ ਤੁਸੀਂ ਟਿੱਕੀ ਵੱਡੀ ਕਰਨੀ ਆ ਤਾਂ ਛੇ ਸੱਤ, ਤੁਸੀਂ ਆਪਣੇ ਅਕੋਰਡਿੰਗ ਪ੍ਰੋਜੈਕਟ ਦੇ ਟਿੱਕੀ ਸਕੁਏਅਰ ਬਣਾ ਸਕਦੇ ਹੋ। ਇਹ ਜੇ ਇੰਚੀ ਟੇਪ ਨਾਲ ਦੇਖੀਏ ਤਾਂ ਇਹ ਪੰਜ ਗੇੜ ਦੇ ਵਿੱਚ ਤਕਰੀਬਨ ਚਾਰ ਇੰਚ ਦੇ ਹੋ ਗਿਆ। ਇਹ ਦੋਨੇ ਪਾਸੇ ਨੂੰ ਚਾਰ ਇੰਚ ਦੀ ਟਿੱਕੀ ਬਣੀ ਆ। ਤੁਸੀਂ ਜੇ ਵੱਡੀ ਬਣਾਵੋਗੇ ਤਾਂ ਪੰਜ ਇੰਚ ਦੀ ਤੁਸੀਂ ਦੋ ਗੇੜ ਹੋਰ ਵਧਾ ਲਓ ਤੇ ਇਸੇ ਦੇ ਨਾਲ ਹੀ ਆਪਣੀ ਜਿਹੜੀ ਟਿੱਕੀ ਵੱਡੀ ਹੋ ਜਾਊਗੀ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਟ੍ਰਿਕ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।